ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ ਮੈਂ ਇਹਨਾਂ ਦੀ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਕਿਉਂਕਿ ਆਪਾਂ ਨੂੰ ਚਾਹੇ ਇੱਧਰ ਬੈਠੇ ਨੇ ਸਾਥੀ ਚਾਹੇ ਇੱਧਰ ਬੈਠੇ ਨੇ ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਇੰਜੀਨੀਅਰ ਐਸੋਸੀਏਸ਼ਨ ਨੇ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ ਮੈਂ ਅੱਜ ਤੱਕ ਨਾ ਕਦੇ ਗਲਤ ਗੱਲ ਆ ਨਾ ਕਦੇ ਝੂਠੀ ਗੱਲ ਆ ਨਾ ਕਦੇ ਕੀਤੀ ਤੇ ਨਾ ਕਰਨੀ ਐ ਜਦੋਂ ਇਹ ਗੱਲ ਆਈ ਸੀਗੀ ਜਦੋਂ ਇਹ ਐਫ ਆਈ ਆਰ ਹੋਈ ਸੀਗੀ ਮੇਰੇ ਕੋਲੇ ਔਰ ਮੈਂ ਹਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ ਸਾਰੇ ਸੀਕੁਐਂਸ ਮੈਂ ਮੈਂ ਤੁਹਾਨੂੰ ਉਹ ਵੀ ਦੱਸਦਾ ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ ਮੇਰੇ ਕੋਲ ਹਰਪਜਨ ਨੀਟਿਓ ਜੀ ਆਏ ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਫਆਈਆਰ ਦਰਜ ਕੀਤੀ ਹੈ ਨਾ ਇਹਨਾਂ ਦਾ ਨਾਮ ਹੈ ਨਾ ਕਿਸੇ ਪਾਰਟੀ ਦਾ ਨਾਮ ਹੈ ਨਾ ਸਾਡੀ ਪਾਰਟੀ ਦਾ ਨਾਮ ਹੈ ਥੋਡੀ ਪਾਰਟੀ ਸਿਰ ਪਾਰਟੀ ਫੰਡ ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ ਐਫਆਈਆਰ ਦਰਜ ਹੋ ਗਈ ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਉਹ ਕਹਿੰਦੇ ਜੀ ਹਾਂ ਐਫਆਈਆਰ ਦਰਜ ਹੋਈ ਹੈ ਠੀਕ ਹੈ ਔਰ ਉਹਨਾਂ ਦੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਮੇਰੇ ਸਾਥੀ ਵੀ ਨੇ ਮੇਰੇ ਕਲੀਗ ਵੀ ਨੇ ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਦੇ ਦੀ ਵੀ ਪਤਾ ਲੱਗੂਗੀ ਮੈਂ ਉਹ ਵੀ ਠੋਕੇ ਕਹੂੰਗਾ ਮੇਰੇ ਕੋਲੇ ਔਰ ਕਲੀਗ ਵੀ ਨੇ ਪਾਰਟੀ ਪ੍ਰਧਾਨ ਵੀ ਸਭ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਹੈ ਇਹ ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ ਕਿਸੇ ਸ਼ੈੱਲਰ ਤੋਂ ਕਰੋੜ ਰੁਪਏ ਲੈ ਲਿਆ ਮੈਂ ਬੜੀ ਮੈਨੂੰ ਹੈਰਾਨੀ ਹੋਈ ਮੈਂ ਇਹਨਾਂ ਨੂੰ ਪੁੱਛਿਆ ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਬੁਲਾ ਦੇਣਾ ਮੇਰੇ ਕੋਲ ਤਿੰਨ ਦਿਨ ਬਾਅਦ ਸਪੀਕਰ ਉਹ ਬੰਦਾ ਸਪੀਕਰ ਸਾਹਿਬ ਉਹ ਬੰਦਾ ਘਰੇ ਆਇਆ ਉਹ ਬੰਦਾ ਕਹਿੰਦਾ ਜੀ ਕਿ ਮੇਰਾ 15 18 ਸਾਲਾਂ ਦਾ ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾਲੇ ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਿਲਾਇਆ ਤੇ ਇਹ ਭਾਈ ਸਾ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ ਹਰਪਜਨ ਈਟਿਓ ਨੇ ਜਿੰਨਾ ਦੇ ਉੱਪਰ ਇਹ ਅੱਜ ਉਂਗਲ ਉੱਠ ਰਹੀ ਹੈ ਮੰਤਰੀ ਜੀ ਨੇ ਮੇਰਾ ਕੰਮ ਜਿਹੜਾ 15 18 ਸਾਲਾਂ ਦਾ ਫਸਿਆ ਪਿਆ ਸੀਗਾ ਉਹ ਕਰਾ ਕੇ ਦਿੱਤਾ ਜਦੋਂ ਕਹਿੰਦੇ 2 ਮਹੀਨੇ ਬਾਅਦ ਮੇਰਾ ਕੰਮ ਹੋ ਗਿਆ ਮੈਂ ਧੰਨਵਾਦ ਕਰਨ ਲਈ ਮੰਤਰੀ ਆ ਦੋ ਡੱਬੇ ਮਠਾਈ ਦੇ ਤੇ ਇੱਕ ਚੌਲਾ ਦਾ ਕਿਉਂਕਿ ਸ਼ੈਲਰ ਸੀ ਉਹਦਾ ਇੱਕ ਚੌਲਾਂ ਦਾ ਗੱਟਾ ਲੈ ਕੇ ਗਿਆ ਹਰਪਜ ਨੀਟੇ ਕੋਲੇ ਤੇ ਕਹਿੰਦੇ ਇਹਨਾਂ ਨੇ ਚੌਲਾਂ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ ਇਹ ਕਹਿੰਦੇ ਇਹ ਤੂੰ ਲੈ ਜਾ ਭਾਈ ਉੱਥੇ ਕਿਸੇ ਗਰੀਬਾਂ ਨੂੰ ਵੰਡਣੀ ਮੈਂ ਨਹੀਂ ਮੈਂ ਨਹੀਂ ਰੱਖਣਾ ਹੈਗਾ ਉਦੋਂ 2 ਮਹੀਨੇ ਬਾਅਦ ਉਦੋਂ 2 ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗਿਆ ਹਰਪਜ ਨੀਟੇ ਨੂੰ ਪਤਾ ਲੱਗਿਆ ਕਿ ਕੋਈ ਬਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੌਨ ਸੀਗਾ ਤੇ ਉਹ ਇੱਕ ਬੰਦੇ ਨੂੰ ਮਿਲਾਇਆ ਮਿਸਟਰ ਕਲੋਂ ਨਸ਼ਾਦ ਤੇ ਉਹ ਕਲੋਂ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ 7 ਲੱਖ ਰੁਪਇਆ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਂ ਤੇ ਕਹਿੰਦੇ ਜੀ ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ 10 20 ਦਿਨੋਂ ਮਹੀਨਾ ਬੰਦਾ 10 ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ ਉਹ ਤੋਂ ਮਗਰੋਂ ਹਰ ਭਜਨ ਈਟੀਓ ਨੇ ਐਸਐਸਪੀ ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਦੇ ਜਿਹਨੇ ਪੈਸੇ ਲੈਨੇ ਵਿੱਚੋਂ ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਪੈਸੇ ਮੋੜਦੇ ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ ਕਹਿੰਦਾ ਕਹਿੰਦਾ ਰੋੜਾ ਸਾਹਿਬ ਮੈਨੂੰ ਉਹ ਬੰਦਾ ਕਹਿ ਰਿਹਾ ਜੇ ਕਹਿੰਦੇ ਸ਼ੈਲਰ ਵਾਲਾ ਤਾਂ ਤੁਹਾਨੂੰ ਮੈਂ ਨਾਮ ਵੀ ਦੱਸ ਦਿੰਨਾ ਪਰ ਹੀ ਰਾਈਸ ਮਿਲ ਹੈਗਾ ਅੰਮ੍ਰਿਤਸਰ ਜਾ ਕੇ ਪਤਾ ਕਰ ਲਿਓ ਤੁਸੀਂ ਸਾਰੇ ਅੰਮ੍ਰਿਤਸਰ ਦੇ ਹੋ ਜੀ ਉਹ ਕਹਿੰਦਾ ਜੀ ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ ਮੈਂ ਕਹਿੰਦਾ ਰੋੜਾ ਸਾਹਿਬ ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ ਸਾਫ਼ ਸੁਥਰੇ ਇਮਾਨਦਾਰ ਪੋਲਿਟੀਸ਼ਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾ ਰ ਭਜੇ ਨੀਟਿਓ ਦਾ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਮੇਰੀ ਹੱਥ ਮੰਨ ਕੇ ਬੇਨਤੀ ਇਹ ਹੈ ਜਦੋਂ ਪਬਲਿਕ ਲਾਈਫ ਦੇ ਵਿੱਚ ਆਵਾਜਾ ਸਾਹਿਬ ਆਪਾਂ ਉਂਗਲਾਂ ਲੋਕ ਉਠਾਉਣਗੇ ਲੋਕ ਘਟ ਉਠਾਉਣਗੇ ਆਪਾਂ ਇੱਕ ਦੂਜੇ ਤੇ ਵੱਧ ਉਠਾਉਣੇ ਆ ਤੇ ਆਪਣਾ ਸਾਰਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਨ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ ਪੈਰ ਨਹੀਂ ਹੁੰਦਾ ਆਪਾਂ ਬਿਨਾਂ ਗੱਲ ਤੋਂ ਤੌਹਨ ਦਵਾਈਆਂ ਸ਼ੁਰੂ ਕਰ ਦਿੰਦੇ ਆ ਸੋ ਮੇਰੇ ਹੱਥ ਬੰਨ ਕੇ ਬੇਨਤੀ ਹੈ ਜਦੋਂ ਤੱਕ ਆਪ ਦੀ ਥੋੜੀ ਤਸੱਲੀ ਨਾ ਹੋਵੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਤਕਲੀਕ ਹੈ ਮੈਂ ਪਾਰਟੀ ਦਾ ਪ੍ਰਧਾਨ ਆ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕਰਨ ਤੋਂ ਰੋਕਣ ਦੀ ਵੀ ਜ਼ਿੰਮੇਵਾਰੀ ਮੇਰੀ ਹੈ ਪਰ ਇਹ ਜਿਹੀਆਂ ਬੇਤੁਕੀਆਂ ਬੇਸਾਬੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਹੀ ਭਾਈਚਾਰਾ ਆਪਣਾ ਹੀ ਫਿਰਕਾ ਜਿਹੜਾ ਉਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਉਹ ਹਲਕਾ ਹੋਊਗਾ ਉਹ ਬਦਨਾਮ ਹੋਊਗਾ ਹੁਣ ਦੂਜੀ ਗੱਲ ਆ ਚਾਹੇ ਕਰਪਸ਼ਨ ਹੈ ਚਾਹੇ ਮਾਇਨੇ ਦੀ ਗੱਲ ਕਰ ਲਈ ਚਾਹੇ ਨਸ਼ੇ ਨੇ ਇਹ ਹੈ ਜ਼ਹਿਰ ਇਹ ਹੈ ਕੋਹੜਾ ਇਹ ਹੈ ਕੈਂਸਰ ਇਹਨੂੰ ਸਾਰੇ ਨੂੰ ਮਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ ਬਾਜਵਾ ਸਾਹਿਬ ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲਓ ਚਾਹੇ ਕਰਪਸ਼ਨ ਦੀ ਗੱਲ ਤੇ ਚਾਹੇ ਨਸ਼ੇ ਦੀ ਗੱਲ ਤੇ ਹਾਊਸ ਦੀ ਕਮੇਟੀ ਬਣਾ ਲਓ ਜੁਡੀਸ਼ੀਅਲ ਕਮੇਟੀ ਬਣਾ ਲਓ ਜੋ ਮਰਜ਼ੀ ਕਮੇਟੀਆਂ ਬਣਾ ਲਓ ਸਾਨੂੰ ਸਾਰਿਆਂ ਨੂੰ ਮਨਜ਼ੂਰ ਨੇ ਪਰ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ ਪਰ ਤੁਸੀਂ ਗੱਲ ਪੁੱਠੀ ਛੇੜ ਲਈ ਹੁਣ ਇਹਦੇ ਨਾਲ ਨਾਲ 라ਜੀ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ ਈਡੀ ਦੇ ਜਿਹੜੇ ਡਾਇਰੈਕਟਰ ਸੀਗੇ ਨਰਿੰਜਨ ਸਿੰਘ ਉਹਨਾਂ ਹੁਣ ਰਿਟਾਇਰ ਹੋ ਗਏ ਉਹ ਕਹਿੰਦੇ ਮਾਈ ਸੀਨੀਅਰਸ ਟ్రਾਈ ਟੂ ਸੇਵ ਬਿਗ ਫਿਸ਼ ਰਿਟਾਇਰਡ ਈਡੀ ਅਫੀਸ਼ਰ ਰਾਈਟਸ ਟੂ ਐਫ ਐਮ ਉਹਦੇ ਵਿੱਚ ਉਹ ਇਹ ਕਹਿੰਦੇ ਨੇ ਵੀ ਮੈਂ ਨਿਰਮਲਾ ਸੀਧਾਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ 130 ਮੌਤਾਂ ਤਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ 10 MLA ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ ਪਰ ਮੈਨੂੰ ਤੇ ਕਾਰਵਾਈ ਨਹੀਂ ਕਰ ਦਿੱਤੀ ਗਈ ਹੈਗੀ ਮੈਂ ਕਹਿੰਦਾ ਮੈਂ ਕਹਿੰਦਾ ਬਣਾਓ ਸਾਰੀਆਂ ਕਮੇਟੀਆਂ ਬਣਾਓ ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਾਰਾ ਸੀ ਸਾਡੇ ਤੋਂ ਕੰਮ ਕਰਦਿਆਂ ਕੋਈ ਗਲਤੀ ਹੋ ਸਕਦੀ ਹੈ ਕਮੀ ਹੋ ਸਕਦੀ ਹੈ ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਵੇਂ ਤਾਂ ਖੜਾ ਲਿਓ ਮੇਰੇ ਹੱਥ ਬਣ ਕੇ ਬੇਨਤੀ ਹੈ ਜੀ ਕਿ ਲੋਟਾਂ ਕਸੂਟਾਂ ਨਿਜਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ ਹੁੰਨੀਆਂ ਰਹੀਆਂ ਨੇ ਹੁੰਦੀਆਂ ਰਹਿਣ ਗਿਆ ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇਧਰੋਂ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਭਰ-ਭਰ ਬਾਲਟੀ ਇੱਕ ਦੂਜੇ ਤੇ ਸੜਦੇ ਆ ਨਾ ਕ੍ਰੈਡੀਬਿਲਟੀ ਪੋਲੀਟੀਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ ਕਿਰਪਾ ਕਰਕੇ ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ ਜਿੱਥੇ ਗਲਤਾਂ ਜਿੱਥੇ ਗਲਤਾਂ ਉੱਥੇ ਸਾਨੂੰ ਖੜਾ ਕੇ ਪੁੱਛੋ ਬਾਹ ਫੁੜ ਕੇ ਫੜ ਕੇ ਪੁੱਛੋ ਅਸੀਂ ਤੁਹਾਨੂੰ ਜਵਾਬ ਦੇਵਾਂਗੇ ਧੰਨਵਾਦ ਜੀ ਥੈਂਕ ਯੂ ਇਹ ਤਰਨ ਤਾਰਨ ਵਾਲੀ ਕਾਰਵਾਈ ਤਾਂ ਹੋਈ ਸੀ